ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਫਾਜ਼ਿਲਕਾ ਦੇ ਡੇਰਾ ਸੱਚਾ ਸੌਦਾ ਰੋਡ ਤੇ ਸੰਪੂਰਨ ਐਨਕਲੇਵ ਦੇ ਬਿਲਕੁਲ ਸਾਹਮਣੇ ਖੁੱਲ ਗਿਆ ਹੈ ਜੈ ਦੁਰਗਾ ਇੰਜੀਨੀਅਰਿੰਗ ਵਰਕਸ, ਜਿੱਥੇ ਤੁਹਾਨੂੰ ਰੋਲਿੰਗ ਸ਼ਟਰ ਦੇ ਨਾਲ ਨਾਲ ਰਿਮੋਟ ਵਾਲਾ ਸ਼ਟਰ ਵੀ ਤਿਆਰ ਕਰਕੇ ਦਿੱਤਾ ਜਾ ਰਿਹਾ ਹੈ। ਫਾਜ਼ਿਲਕਾ ਦੇ ਵਿੱਚ ਜੈ ਦੁਰਗਾ ਇੰਜੀਨੀਅਰਿੰਗ ਵਰਕਸ ਪਹਿਚਾਨ ਦਾ ਮੁਹਤਾਜ ਨਹੀਂ ਹੈ। ਫਾਜ਼ਿਲਕਾ ਦੀ ਜੈਡ ਗਲੀ ਦੇ ਵਿੱਚ ਇਹਨਾਂ ਦੀ ਫੈਕਟਰੀ ਸਥਿਤ ਸੀ, ਜਿਸ ਨੂੰ ਹੁਣ ਡੇਰਾ ਸੱਚਾ ਸੌਦਾ ਰੋਡ ਤੇ ਸੰਪੂਰਨ ਐਨਕਲੇਵ ਦੇ ਸਾਹਮਣੇ ਸ਼ਿਫਟ ਕਰ ਦਿੱਤਾ ਗਿਆ ਹੈ। ਇਹਨਾਂ ਦੇ ਕੋਲ ਸਟੀਲ ਅਲਮੀਰਾ, ਰੋਲਿੰਗ ਸ਼ਟਰ, ਰਿਮੋਟ ਵਾਲੇ ਸ਼ਟਰ, ਗੇਟ ਅਤੇ ਗ੍ਰਿਲ ਸਭ ਕੁਝ ਤਿਆਰ ਕਰਵਾਇਆ ਜਾ ਸਕਦਾ ਹੈ। ਅੱਜ ਜੈ ਦੁਰਗਾ ਇੰਜੀਨੀਅਰਿੰਗ ਵਰਕਸ ਵੱਲੋਂ ਆਪਣੇ ਨਵੇਂ ਪ੍ਰਤਿਸ਼ਠਾਨ ਦਾ ਸ਼ੁਭ ਮਹੂਰਤ ਕੀਤਾ ਗਿਆ। ਇਸ ਮੌਕੇ ਤੇ ਫਾਜ਼ਿਲਕਾ ਦੇ ਕਈ ਗਣਮਾਨਯ ਲੋਕ ਪਹੁੰਚੇ, ਜਿਨ੍ਹਾਂ ਵੱਲੋਂ ਗੁਗਲਾਣੀ ਪਰਿਵਾਰ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ। ਜਾਣਕਾਰੀ ਦਿੰਦੇ ਹੋਏ ਰਾਜੀਵ ਭਾਰਤੀ ਨੇ ਦੱਸਿਆ ਕਿ ਉਹਨਾਂ ਦੇ ਕੋਲ ਹਰ ਤਰ੍ਹਾਂ ਦੀ ਸਟੀਲ ਅਲਮੀਰਾ, ਰੋਲਿੰਗ ਸ਼ਟਰ, ਰਿਮੋਟ ਵਾਲੇ ਸ਼ਟਰ, ਗੇਟ ਅਤੇ ਗ੍ਰਿਲਸ ਵਗੈਰਾ ਉਪਲਬਧ ਹਨ। ਜੇਕਰ ਕਿਸੇ ਨੇ ਵੀ ਉਹਨਾਂ ਦੀਆਂ ਸੇਵਾਵਾਂ ਦਾ ਲਾਭ ਲੈਣਾ ਹੈ ਤਾਂ ਸਕਰੀਨ ਤੇ ਦਿੱਤੇ ਹੋਏ ਫੋਨ ਨੰਬਰਾਂ ਤੇ ਉਹਨਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਇੱਥੇ ਪਹੁੰਚੇ ਉਹਨਾਂ ਦੇ ਸ਼ੁਭ ਚਿੰਤਕਾਂ ਵੱਲੋਂ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਗਈਆਂ। ਫਾਜ਼ਿਲਕਾ ਦੇ ਵਿੱਚ ਜੈ ਦੁਰਗਾ ਇੰਜੀਨੀਅਰਿੰਗ ਵਰਕਸ ਵਾਲਿਆਂ ਵੱਲੋਂ ਜੈਡ ਗਲੀ ਤੋਂ ਆਪਣੀ ਫੈਕਟਰੀ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ, ਜੋ ਕਿ ਫਾਜ਼ਿਲਕਾ ਦੇ ਡੇਰਾ ਸੱਚਾ ਸੌਦਾ ਰੋਡ ਤੇ ਸੰਪੂਰਨ ਐਨਕਲੇਵ ਦੇ ਨਜ਼ਦੀਕ ਖੋਲ ਦਿੱਤੀ ਗਈ ਹੈ।
ਸਰ, ਕੀ ਨਾਮ ਹੈ ਤੁਹਾਡਾ?
ਰਾਜੀਵ ਭਾਰਤੀ।
ਸਰ, ਰਿਮੋਟ ਵਾਲਾ ਕੀ ਸਿਸਟਮ ਮਾੜਾ ਸਮਝਾਓ ਖਾਂ।
ਇਹ ਸਰ ਰਿਮੋਟ ਨਾਲ ਹੀ ਖੁੱਲੇਗਾ ਸ਼ਟਰ ਤੇ ਰਿਮੋਟ ਨਾਲ ਹੀ ਬੰਦ ਹੋ ਜਾਏਗਾ, ਰਿਮੋਟ ਨਾਲ ਹੀ ਲੋਕ ਹੋ ਜਾਏਗਾ ਜੀ।
ਤੇ ਹੋਵੇਗਾ ਲਾਈਟ ਤੇ?
ਹਾਂ, ਲਾਈਟ ਤੇ ਹੋਏਗਾ, ਇਨਵਰਟਰ ਤੇ ਵੀ ਚੱਲ ਜਾਏਗਾ ਜੀ। ਨਾਲ ਇੱਕ ਚੈਨ ਵੀ ਹੈ, ਜੋ ਚੈਨ ਨਾਲ ਜੇ ਲਾਈਟ ਨਹੀਂ ਹੈਗੀ ਤਾਂ ਚੈਨ ਨਾਲ ਵੀ ਥੱਲੇ ਜਾਂ ਉੱਪਰ ਕਰ ਸਕਦੇ ਹਾਂ ਜੀ ਸ਼ਟਰ ਨੂੰ।
ਠੀਕ ਹੈ ਜੀ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ?
ਮੈਂ ਜੀ ਇਹ ਕਹਿਣਾ ਚਾਹੁੰਦਾ ਜੀ, ਪ- ਅਸੀਂ ਪਹਿਲੇ ਜੈਡ ਗਲੀ ਵਿੱਚ ਕੰਮ ਕਰਦੇ ਸੀ ਜੀ। ਮੈਨੂੰ ਤਕਰੀਬਨ ਸਤਾਈ ਅਠਾਈ ਸਾਲ ਹੋ ਗਏ ਇਹਨਾਂ ਦੀ ਸੇਵਾ ਕਰਦਿਆਂ ਨੂੰ, ਤੇ ਅਸੀਂ ਉੱਥੋਂ ਫੈਕਟਰੀ ਜਿਹੜੀ ਆਪਦੀ ਸ਼ਿਫਟ ਕਰਕੇ ਇੱਥੇ ਲੈ ਆਂਦੀ ਹੈ ਸੱਚਾ ਸੌਦਾ ਰੋਡ ਤੇ, ਤੇ ਅਸੀਂ ਹੁਣ ਇੱਥੇ ਕੰਮ ਸ਼ੁਰੂ ਕੀਤਾ, ਸਟਾਰਟ ਕੀਤਾ ਜੀ। ਸਾਡਾ ਸਾਡਾ ਸ਼ਟਰਾਂ ਦਾ ਕੰਮ ਹੈ ਜੀ, ਅਲਮਾਰੀਆਂ ਦਾ ਕੰਮ ਹੈ, ਗੇਟ ਗਰਿੱਲਾਂ ਦਾ, ਲੋਹੇ ਦਾ, ਹਰ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਜੀ।
ਕਿਸ ਚੀਜ਼ ਦਾ ਕੰਮ ਹੈ?
ਰਿਮੋਟ ਵਾਲੇ ਸ਼ਟਰ ਵੀ ਇੱਥੇ ਬਣਾਏ ਜਾਂਦੇ ਨੇ, ਸਭ ਕੰਮ ਕਰਨੇ ਆ ਜੀ।
ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਕਿ ਸਾਡੀ ਇਸ ਫੈਕਟਰੀ ਆ ਕੇ ਸਾਡੀ ਸੇਵਾ ਦਾ ਲਾਭ ਉਠਾਉਣ। ਬਹੁਤ ਹੀ ਘੱਟ ਰੇਟਾਂ 'ਤੇ ਅਸੀਂ ਕੰਮ ਕਰ ਰਹੇ, ਬਹੁਤ ਵਧੀਆ ਤ- ਤਸੱਲੀ ਵਾਲਾ ਕੰਮ ਕੀਤਾ ਜਾਂਦਾ ਜੀ।
ਇਹ ਕਿੱਥੇ ਹੋਈ ਫੈਕਟਰੀ? ਸਾਡੇ ਅਹ, ਦ- ਦਰਸ਼ਕਾਂ ਨੂੰ ਵੀ ਦੱਸ ਦਿਓ, ਫੈਕਟਰੀ ਜਿਹੜੀ ਇਹ ਹੈ ਕਿੱਥੇ ਹੈ?
ਇਹ ਜੀ ਸੱਚਾ ਸੌਦਾ ਰੋਡ ਤੇ ਹੈਗੀ ਹੈ ਜੀ, ਸੰਪੂਰਨ ਇਨਕਲਾਬ ਇਨਕਲਾਬ ਦੇ ਸਾਹਮਣੇ ਜੀ।
ਸਰ।
ਹਾਂਜੀ।
ਠੀਕ ਜੀ। ਮੈਡਮ, ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਓਪਨਿੰਗ ਤੇ ਪਹੁੰਚੇ ਹੋ?
ਹਾਂਜੀ, ਅ, ਸਭ ਨੂੰ ਨਮਸਕਾਰ ਜੀ। ਜੈ ਦੁਰਗਾ ਇੰਜੀਨੀਅਰ ਵਰਕਸ, ਜੋ ਕਾਫੀ ਲੰਬੇ ਸਮੇਂ ਤੋਂ ਫਾਜ਼ਿਲਕਾ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਇਹ ਆਪਣੀਆਂ ਸੇਵਾਵਾਂ ਪਹਿਲੇ ਜੈਡ ਗਲੀ ਵਿੱਚ ਦੇ ਰਹੇ ਸੀ, ਲੇਕਿਨ ਹੁਣ ਅ, ਇਹਨਾਂ ਨੇ ਜਿਹੜੀ ਹੈ ਆਪਣਾ ਇੱਕ ਨਵਾਂ ਜਿਹੜਾ ਠਿਕਾਣਾ ਹੈ, ਜਿੱਥੇ ਸ- ਅ, ਸੰਪੂਰਨ ਐਨਕਲੇਵ ਔਰ ਡੇਰਾ ਸੱਚਾ ਸੌਦਾ ਰੋਡ ਤੇ ਇਹ ਆਪਣੇ ਜਿਹੜੇ ਕੰਮ ਦੀ ਸ਼ੁਰੂਆਤ ਹੁਣ ਇੱਥੇ ਕਰ ਰਹੇ ਨੇ। ਔਰ ਇੱਥੇ ਹਰ ਤਰ੍ਹਾਂ ਦੇ ਜਿਹੜੇ ਸ਼ਟਰ ਨੇ, ਨਾਲ ਹੀ ਅਲਮੀਰਾਜ਼, ਲੋਹੇ ਦਾ ਜਿੰਨਾ ਵੀ ਕੰਮ ਹੈ ਉਹ ਇਹਨਾਂ ਕੋਲ ਕੀਤਾ ਜਾਂਦਾ ਹੈ ਔਰ ਹਰ ਤਰ੍ਹਾਂ ਦੇ ਜਿਹੜੇ ਅ, ਅਲਮਾਰੀਆਂ ਦੇ ਕੰਮ ਦੇ ਵਿੱਚ, ਸ਼ਟਰਿੰਗ ਦੇ ਕੰਮ ਦੇ ਵਿੱਚ ਮਾਹਿਰ ਨੇ। ਔਰ ਮੈਂ ਦੱਸ ਦਵਾਂ ਕਿ ਇਹ ਆਪਣੀਆਂ ਸੇਵਾਵਾਂ ਜਿਹੜੇ ਲੰਬੇ ਸਮੇਂ ਤੋਂ ਫਾਜ਼ਿਲਕਾ ਦੇ ਵਿੱਚ ਦੇ ਰਹੇ ਨੇ, ਤਾਂ ਇਹੀ ਕਵਾਂਗੀ ਕਿ ਅ, ਜਗ੍ਹਾ ਚੇਂਜ ਕੀਤੀ ਗਈ ਹੈ, ਤਾਂ ਤੁਸੀਂ ਅ, ਇਹਨਾਂ ਦੇ ਸੇਵਾਵਾਂ ਲੈਣ ਵਾਸਤੇ ਉਹ ਜਗ੍ਹਾ ਤੇ ਪਹੁੰਚ ਸਕਦੇ ਹੋ, ਸੰਪੂਰਨ ਐਨਕਲੇਵ ਔਰ ਡੇਰਾ ਸੱਚਾ ਸੌਦਾ ਰੋਡ ਤੇ। ਮੈਂ ਅੱਜ ਇੱਥੇ ਪਹੁੰਚੀ ਹਾਂ ਔਰ ਸਾਰਿਆਂ ਨੂੰ ਹੀ ਬਹੁਤ-ਬਹੁਤ ਵਧਾਈ ਦਿੰਦੀ ਹਾਂ, ਸੁਦੇਸ਼ ਮੈਮ ਨੂੰ, ਔਰ ਇਹੀ ਕਵਾਂਗੀ ਕਿ ਪ੍ਰਮਾਤਮਾ ਇਹਨਾਂ ਦੇ ਅ, ਜਿਹੜੇ ਕੰਮ ਵਿੱਚ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਫਾਜ਼ਿਲਕਾ ਦੇ ਲੋਕ ਜਿਹੜੇ ਆਪ- ਇਹਨਾਂ ਦੇ ਸੇਵਾਵਾਂ ਲੈਣ ਵਾਸਤੇ ਹੁਣ ਜਿਹੜਾ ਇਹ ਅ, ਇੱਥੇ ਪਹੁੰਚ ਸਕਦੇ ਨੇ ਔਰ ਇਹਨਾਂ ਕੋਲ ਹਰ ਤਰ੍ਹਾਂ ਦਾ ਜਿਹੜਾ ਸਮਾਨ ਹੈ, ਬੜਾ ਵਧੀਆ ਤਰੀਕੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ ਹੈ।
ਜੀ ਸਰ, ਕੀ ਕਹਿਣਾ ਚਾਹੋਗੇ, ਓਪਨਿੰਗ ਤੇ ਪਹੁੰਚੇ ਹੋ?
ਹਾਂਜੀ, ਨਮਸਕਾਰ ਜੀ, ਜੈ ਮਾਤਾ ਦੀ। ਜੈ ਦੁਰਗਾ ਇੰਜੀਨੀਅਰ ਜੀ ਵੱਲੋਂ ਅੱਜ ਅੱਜ ਇਹਨਾਂ ਦਾ ਟਿਕਾਣਾ ਡੇਰਾ ਸੱਚਾ ਸੌਦਾ ਤੇ ਸੰਪੂਰਨ ਐਨਕਲੇਵ ਦੇ ਬਿਲਕੁਲ ਸਾਹਮਣੇ ਇਹਨਾਂ ਨੇ ਅੱਜ ਕੰਮ ਦੀ ਸ਼ੁਰੂਆਤ ਕੀਤੀ ਹੈ। ਪਹਿਲਾਂ ਇਹ ਜੱਡ ਗਲੀ ਵਿੱਚ ਇਹਨਾਂ ਦਾ ਕੰਮ ਕਾਰੋਬਾਰ ਚੱਲਦਾ ਸੀ ਤੇ ਅੱਜ ਇਹਨਾਂ ਨੇ ਮਾਤਾ ਦੀ ਕਿਰਪਾ ਨਾਲ ਇੱਥੇ ਹੋਰ ਵਧੀਆ ਢੰਗ ਨਾਲ ਇੱਥੇ ਸਮਾਨ ਤਿਆਰ ਕੀਤਾ ਜਾਂਦਾ ਹੈ ਤੇ ਮੈਂ ਸਾਰੀ ਫੈਮਿਲੀ ਨੂੰ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਆਉਣ ਵਾਲੇ ਹੋਰ ਕਾਰੋਬਾਰ ਦੀ ਸ਼ੁਭਕਾਮਨਾਵਾਂ ਕਰਦਾ। ਧੰਨਵਾਦ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਡਾਕਟਰ ਹਰਜੀਤ ਸ਼ਾਰੀ।
ਕੀ ਕਹਿਣਾ ਚਾਹੋਗੇ, ਤੁਸੀਂ ਅੱਜ ਓਪਨਿੰਗ ਤੇ ਪਹੁੰਚੇ ਹੋ?
ਅਸੀਂ ਜੀ, ਸਾਨੂੰ ਤਾਂ ਬੜੀ ਖੁਸ਼ੀ ਹੋਈ ਏ ਤੇ ਅੱਗੇ ਵੀ ਅਸੀਂ ਕੰਮ ਜਿਹੜਾ ਕੋਈ ਵੀ ਇਹ ਸ਼ੈਲਟਰ ਵਗੈਰਾ ਜਾਂ ਕੋਈ ਵੀ ਕੰਮ ਜ ਚੁਗਾਠਾਂ ਦਾ, ਉਹ ਸਾਰਾ ਇਹਨਾਂ ਤੋਂ ਕਰਾਈਦਾ ਤੇ ਸਾਨੂੰ ਪੂਰਾ ਵਿਸ਼ਵਾਸ ਇਹਨਾਂ ਤੇ ਕਿ ਕੰਮ ਇਹ ਬਹੁਤ ਤਸੱਲੀ ਨਾਲ ਕਰਦੇ ਨੇ। ਤੇ ਅਸੀਂ ਇਹਨਾਂ ਨੂੰ ਅੱਗੇ ਵੀ ਇਹਨਾਂ ਨੂੰ ਅਸੀਂ ਆਖੀਦਾ ਵੀ ਸਾਡੀ ਸ਼ੁਭ ਕਾਮਨਾ ਤੁਹਾਡੇ ਨਾਲ ਨੇ, ਪ੍ਰਮਾਤਮਾ ਤੁਹਾਡੀ ਤਰੱਕੀ ਕਰੇ। ਤੇ ਅੱਜ ਵੀ ਜਿਹੜਾ ਇਹਨਾਂ ਸਾਨੂੰ ਇੱਥੇ ਇਨਵਾਈਟ ਵੀ ਕੀਤਾ ਹੈ ਤੇ ਅਸੀਂ ਪਹੁੰਚੇ ਹਾਂ। ਤੇ ਅਸੀਂ ਜਿਹੜੀ ਓਪਨਿੰਗ ਦੇ ਸਮੇਂ ਜਿਹੜਾ ਅ, ਅੱਜ ਮੂਰਤ ਵੀ ਅਸੀਂ ਜਿਹੜਾ ਨਾ ਸ਼ੈਟਰ ਦਾ ਮੈਂ ਹੀ ਪਹਿਲਾਂ ਕਰਾਵਾਂਗਾ, ਕਿਉਂਕਿ ਅੱਜ ਸ਼ੈਟਰ ਅਸੀਂ ਲਿਜਾਣਾ ਤੇ ਇੱਥੋਂ ਮੈਂ ਮੂਰਤ ਵੀ ਕਰਾਵਾਂਗਾ। ਔਰ ਮੈਂ ਇਹਨਾਂ ਨੂੰ ਸ਼ੁਭ ਕਾਮਨਾ ਦੇਣਾ ਵੀ ਪ੍ਰਮਾਤਮਾ ਇਹਨਾਂ ਦੀ ਦਿਨ ਦੁਗਣੀ ਤੇ ਚਾਰ ਰਾਤ ਚੌਗੁਣੀ ਤਰੱਕੀ ਕਰੇ, ਇਸੇ ਤਰ੍ਹਾਂ ਹੀ ਜਿਹੜਾ ਇਹਨਾਂ ਦਾ ਕੰਮ ਚੱਲਦਾ ਰਹੇ, ਕਿਉਂ ਇਹ ਕੰਮ ਬੜਾ ਇਮਾਨਦਾਰੀ ਨਾਲ ਕਰ ਰਹੇ ਨੇ।
ਇਲਾਕਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕਾ ਦਾ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਜਿੰਨੇ ਵੀ ਇਹਨਾਂ ਦੇ ਪਹਿਲਾਂ ਦੇ ਅ, ਗਾਹਕ ਲੱਗੇ ਨੇ, ਉਹ ਸਾਰੇ ਉਹਨਾਂ ਨੂੰ ਅਜੇ ਹੌਲੀ ਹੌਲੀ ਪਤਾ ਲੱਗੇਗਾ, ਕਿਉਂਕਿ ਉਹਨਾਂ ਸਾਰਿਆਂ ਨੂੰ ਨਹੀਂ ਪ- ਕਹਿ ਸਕੇ ਤੇ ਨਾ ਸਾਰੇ ਪਹੁੰਚ ਸਕੇ ਨੇ। ਤੇ ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਉਹਨਾਂ ਸਾਰਿਆਂ ਨੂੰ ਕਵਾਂਗੇ ਵੀ ਉੱਥੇ ਹੀ ਜਾ ਕੇ ਤੁਸੀਂ ਜਿਹੜਾ ਆਪਣਾ ਕੋਈ ਵੀ ਲੋ- ਅਹ ਸਮਾਨ ਬਣਵਾਉਣਾ ਹੈ ਤੇ ਜੈ ਦੁਰਗਾ ਜਿਹੜਾ ਇਹਨਾਂ ਦੀ ਦੁਕਾਨ ਤੋਂ ਆ।
ਠੀਕ ਹੈ ਜੀ, ਧੰਨਵਾਦ।